ਮਿੱਤਰੋ, ਗੱਲ ਕਰਾਂ ਇਸ ਡਰਾਈਵਰ ਭਰਾ ਦੀ। ਸਿੱਖੀ ਸਰੂਪ ਦੇ ਵਿੱਚ ਇਹ ਡਰਾਈਵਰ ਭਰਾ ਬਾਈ ਜੀ ਜ਼ਿਮੀਂਦਾਰ ਬੰਦਾ, ਜੱਟ ਬੰਦਾ, 5 ਕਿੱਲੇ ਜ਼ਮੀਨ ਆ। ਜੇਕਰ ਮੇਰੇ ਵਰਗੇ ਕੋਲੇ 5 ਕਿੱਲੇ ਜ਼ਮੀਨ ਹੋਵੇ ਨਾ, ਤੇ ਛੇਵਾਂ ਕਿੱਲਾ ਮੇਰੀ ਧੌਣ ਦੇ ਵਿੱਚ ਆ ਜਾਣਾ ਸੀ। ਪਰ ਬੰਦੇ ਕੋਲੇ 5 ਕਿੱਲੇ ਜ਼ਮੀਨ ਆ, ਫਿਰ ਵੀ ਬਾਈ ਸੀਜ਼ਨ ਲਾਉਂਦਾ। ਤੁਸੀਂ ਦੇਖਿਆ ਜੇ, ਨਾ ਖਾਂਦਾ ਨਾ ਪੀਂਦਾ। ਆਪਦਾ ਇਹਦਾ ਖਾਸ ਰਿਸ਼ਤੇਦਾਰ ਆ, ਉਹਨੂੰ ਕਹਿੰਦਾ, ਭਰਾ ਤੂੰ ਡਰਾਈਵਰ ਨਾ ਲੱਭ, ਮੈਂ ਵਿਹਲਾ ਹੀ ਹੈਗਾ, ਮੈਂ ਤੇਰੇ ਨਾਲ ਲੱਗ ਜਾਣਾ, ਮੈਂ ਮਸ਼ੀਨ ਚਲਾ ਲੈਣਾ। ਤੇ ਵੇਖ ਲਓ ਵੀ ਜੱਟ ਸਿੱਖ ਬੰਦਾ ਹੋ ਕੇ ਕਿਹੋ ਜਿਹੀ ਸੋਚ ਰੱਖੀ ਆ ਵੀ ਮਿਹਨਤ ਕਰ ਲਾਂਗੇ, ਚਾਰ ਪੈਸੇ ਜੁੜ ਜਾਣਗੇ। ਇਹ ਆ ਅਗਾਂਹ ਵਧੂ ਕਿਸਾਨ ਦੀ ਨਿਸ਼ਾਨੀ। ਉਹਨੂੰ ਪਤਾ ਵੀ 5 ਕਿੱਲੇ ਤਾਂ ਹੈਗੇ ਹੈਗੇ ਆ, ਫਸਲ ਆਉਂਦੀ ਆ, ਜੇਕਰ ਆਪਾਂ ਫਸਲ ਦਾ ਖਰਚਾ ਉੱਤੋਂ ਕੱਢ ਲਈਏ, ਘਰੇ ਵਿਹਲੇ ਕਰਨਾ ਕੀ ਆ। ਦੇਖੋ, ਇਹ ਸਿੱਖ ਸਰਦਾਰ ਬੰਦਾ ਨਾ ਪੀਂਦਾ ਨਾ ਖਾਂਦਾ। ਮੈਨੂੰ ਇਹਦੀਆਂ ਗੱਲਾਂ ਬੜੀਆਂ ਸੋਹਣੀਆਂ ਲੱਗੀਆਂ। ਕਹਿੰਦਾ, ਮੱਲ੍ਹੀ ਸਾਹਿਬ ਯਾਰ, ਮੈਂ ਇਹਨੂੰ ਕਹਿ ਬੈਠਾ ਵਾਂ, ਯਾਰ 5 ਕਿੱਲੇ ਤੇਰੇ ਕੋਲੇ ਆ, ਤੂੰ ਐਵੇਂ ਇੱਧਰ ਡਰਾਈਵਰ ਲੱਗਿਆ ਫਿਰਦਾ। ਕਹਿੰਦਾ, ਨਹੀਂ ਮੱਲ੍ਹੀ ਸਾਹਿਬ, ਇਹ ਵੀ ਆਪਣਾ ਭਰਾ ਰਿਸ਼ਤੇਦਾਰ ਹੀ ਆ, ਮੈਂ ਕਿਹੜਾ ਕਹਿੰਦਾ ਕਿਸੇ ਹੋਰ ਬੰਦੇ ਦੇ ਲੱਗਿਆ। ਕਹਿੰਦਾ, ਮੈਂ ਆਪਦੇ ਰਿਸ਼ਤੇਦਾਰ ਦੇ ਲੱਗਿਆ, 6 ਮਹੀਨੇ ਯਾਨੀ ਕਿ ਸਾਲ ਦੇ ਵਿੱਚ ਦੋ ਤਿੰਨ ਸੀਜ਼ਨ ਲਾ ਲਈਦੇ ਆ, ਕੰਬਾਈਨ ਮੈਂ ਚਲਾ ਲੈਨਾ, ਹੋਰ ਕਈ ਸੰਦ ਮੈਂ ਚਲਾ ਲੈਨਾ। ਇਹਦੇ ਨਾਲ ਯਾਰ ਕੀ ਮੇਰੀ ਕਹਿੰਦਾ 15-20 ਹਜ਼ਾਰ 'ਚ ਗੱਲ ਹੋਈ ਆ। ਕਹਿੰਦਾ ਵੱਧ ਤੋਂ ਵੱਧ ਮਹੀਨਾ ਕੰਮ ਚੱਲ ਜੂਗਾ। ਕਹਿੰਦਾ ਨਾਲ ਇਹ ਚਲਾਈ ਫਿਰਦਾ, ਨਾਲ ਮੈਂ ਤੁਰਿਆ ਫਿਰਦਾ। ਕਹਿੰਦਾ ਆਪਣਾ ਖਰਚਾ ਕੋਈ ਨਹੀਂ, ਨਾ ਖਾਂਦੇ ਨਾ ਪੀਂਦੇ। ਮੈਨੂੰ ਬੜੀ ਸੋਚ ਸੋਹਣੀ ਲੱਗੀ, ਠੀਕ ਹੈ ਕਿ ਨਹੀਂ? 5 ਕਿੱਲਿਆਂ ਵਾਲਾ ਜ਼ਿਮੀਂਦਾਰ ਮਾੜਾ ਮੋਟਾ ਨਹੀਂ ਹੁੰਦਾ। ਤੇ ਬਾਈ ਜੀ, ਇਸ ਜ਼ਿਮੀਂਦਾਰ ਵਾਸਤੇ ਲਾਈਕ ਜ਼ਰੂਰ ਕਰਿਆ ਜੀ।